ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਬੁੱਧਵਾਰ, ਅਠਾਈ ਫਰਵਰੀ। ਤੇ ਇੱਧਰ ਦੇਖੋ ਜੀ, ਹਲੇ ਮੈਂ ਸੋ ਕੇ ਉੱਠੀ ਆ ਤੇ ਆ ਬਿੱਲੀ ਦੇ ਨਿਸ਼ਾਨ ਬਿਲਕੁਲ ਮੇਰੇ ਸਿਰਹਾਣੇ ਦੇ ਕੋਲ ਚੱਦਰ ਤੇ ਤੁਸੀਂ ਦੇਖੇ ਹੋਣੇ ਚਿੱਟੇ ਚਿੱਟੇ। ਇਹ ਤਾਂ ਬਿੱਲੀ ਰਾਤ ਨੂੰ ਮੈਂ ਸੁੱਤੀ ਹੋਈ ਸੀ ਉਦੋਂ ਆਈ ਸੀਗੀ। ਪੰਜਿਆਂ ਦੇ ਨਿਸ਼ਾਨ ਚਾਰ ਪੰਜ ਬਣੇ ਹੋਏ ਸੀਗੇ। ਤੇ ਸਵੇਰੇ ਉੱਠ ਕੇ ਮੈਂ ਦੇਖਿਆ, ਮੈਂ ਫਟਾਫਟ ਵੀਡੀਓ ਬਣਾਈ ਹੈ। ਤੇ ਇੱਧਰ ਜੀ ਮੈਂ ਮਸ਼ੀਨ ਲਾਈ ਹੋਈ ਹੈ ਹੁਣ ਕੱਪੜੇ ਧੋਣ ਵਾਸਤੇ, ਤੇ ਠੰਡੀ ਠੰਡੀ ਹਵਾ ਚੱਲਦੀ ਪਈ ਹੈ। ਤੇ ਭਾਂਡੇ ਵਗੈਰਾ ਵੀ ਪਏ ਹੋਏ ਨੇ, ਰਾਤ ਦੇ ਕਾਫੀ ਜ਼ਿਆਦਾ ਭਾਂਡੇ ਸੀਗੇ। ਤੇ ਇੱਧਰ ਜੀ ਮੈਂ ਹੁਣ ਪਹਿਲਾਂ ਨਹਾ ਕੇ ਆਈ ਹਾਂ। ਸਵੇਰ ਦੀ ਚਾਹ ਵਗੈਰਾ ਤਾਂ ਆਪਾਂ ਪੀ ਚੁੱਕੇ ਸੀ, ਇਹ ਤਾਂ ਹੁਣ ਦਸ ਕੁ ਵਜੇ ਦਾ ਟਾਈਮ ਹੈਗਾ। ਤੇ ਕੱਪੜੇ ਧੁਲਦੇ ਪਏ ਨੇ, ਹਾਲੇ ਮਸ਼ੀਨ 'ਚ ਪਾਏ ਹੋਏ ਨੇ, ਅੱਧੇ ਕੁ ਧੋ ਚੁੱਕੀ ਹਾਂ। ਫਿਰ ਮੈਂ ਪਹਿਲਾਂ ਨਹਾਉਣ ਚਲੀ ਗਈ ਸੀ, ਮੈਂ ਕਿਹਾ ਆਪਣਾ ਸੂਟ ਵੀ ਨਾਲ ਹੀ ਮਸ਼ੀਨ 'ਚ ਪਾ ਦਾਂਗੀ। ਤੇ ਸਵੇਰੇ ਇੱਕ ਫੁਲਕਾ ਬਣਾ ਕੇ ਰੱਖਿਆ ਸੀ ਆਪਣਾ, ਤੇ ਮੈਂ ਕਿਹਾ ਚਲੋ ਨਾਲ ਚਾਹ ਪੀ ਲੈਂਦੀ ਹਾਂ ਤੇ ਨਾਲ ਫੁਲਕਾ ਖਾ ਲੈਂਦੀ ਹਾਂ। ਤੇ ਹੁਣ ਕੱਪੜੇ ਫਟਾਫਟ ਸੁੱਕ ਜਾਂਦੇ ਨੇ, ਧੁੱਪ ਤਾਂ ਬਥੇਰੀ ਤੇਜ਼ ਹੁੰਦੀ ਹੈ ਤੇ ਨਾਲ ਹਵਾ ਵੀ ਚੱਲਦੀ ਪਈ ਹੈ ਕਾਫੀ ਜ਼ਿਆਦਾ। ਧੁੱਪੇ ਹਵਾ ਦਾ ਬਿਲਕੁਲ ਪਤਾ ਨਹੀਂ ਲੱਗਦਾ ਹੈਗਾ, ਗਰਮੀ ਹੋਈ ਲੱਗਦੀ ਹੈ ਬੇਸ਼ੱਕ ਭਾਵੇਂ ਹਵਾ ਚੱਲਦੀ, ਫਿਰ ਠੰਡਾ ਜਿਹਾ ਮੌਸਮ ਠੀਕ ਠੀਕ ਲੱਗਦਾ। ਧੁੱਪ ਤੇ ਹਵਾ ਵਧੀਆ ਕੋਂਬੀਨੇਸ਼ਨ ਵਧੀਆ ਹੋ ਜਾਂਦਾ, ਨਾ ਗਰਮੀ ਲੱਗਦੀ ਨਾ ਠੰਡ ਲੱਗਦੀ, ਵਧੀਆ ਮੌਸਮ ਹੋਇਆ ਪਿਆ ਹੁਣ, ਬਹੁਤ ਜ਼ਿਆਦਾ ਵਧੀਆ ਹੋਇਆ ਪਿਆ। ਆਹ ਦੇਖੋ ਜੀ, ਕੱਪੜੇ ਵੀ ਫਟਾਫਟ ਸੁੱਕ ਜਾਂਦੇ ਨੇ, ਨਵੇਂ ਨਵੇਂ ਸੂਟ ਮੈਂ ਪਹਿਲਾਂ ਪਾ ਗਈ ਸੀ ਤੇ ਬਸ ਇਹ ਸੁੱਕਣ ਵਾਲੇ ਹੀ ਨੇ ਚੁੰਨੀਆਂ ਵਗੈਰਾ, ਇਹਨਾਂ ਨੂੰ ਫਿਰ ਮੈਂ ਲਾ ਕੇ ਨਾ ਤੈਅ ਲਾ ਦਾਂਗੀ। ਤੇ ਬਾਕੀ ਹਲੇ ਨੀਚੇ ਪਏ ਨੇ ਕੱਪੜੇ, ਉਹ ਲੈ ਕੇ ਆਵਾਂਗੀ, ਇਹਨਾਂ ਨੂੰ ਲਾ ਕੇ ਲੈ ਜਾਂਗੀ, ਇਹ ਤਾਂ ਸੁੱਕ ਹੀ ਚੱਲੇ ਨੇ। ਆਹ ਵੇਖੋ ਜੀ ਕਿੰਨਾ ਵਧੀਆ ਆਸਮਾਨ, ਐਨ ਸਾਫ ਸਾਫ ਨੀਲੇ ਨੀਲੇ ਆਸਮਾਨ, ਕਿੰਨਾ ਵਧੀਆ ਲੱਗਦਾ ਨਾ। ਜੇ ਹਵਾ ਨਾ ਚੱਲੇ ਨਾ ਫਿਰ ਧੁੱਪੇ ਬੈਠਿਆ ਵੀ ਨਹੀਂ ਜਾਂਦਾ ਹੈਗਾ, ਫਿਰ ਕੱਲੀ ਧੁੱਪ ਚੁੱਭਦੀ ਹੈ। ਹਵਾ ਚੱਲਦੀ ਹੈ ਨਾ ਫਿਰ ਠੀਕ ਲੱਗਦੀ ਹੈ ਧੁੱਪ ਵੀ, ਥੋੜ੍ਹੀ ਬਹੁਤੀ ਦੇਰ ਬਹਿ ਜਾਈਦਾ ਫਿਰ ਧੁੱਪੇ। ਆਹ ਦੇਖੋ ਜੀ ਕੱਪੜੇ ਕਿੱਦਾਂ ਹਿਲਦੇ ਪਏ ਨੇ। ਤੇ ਬਸ ਨਵੇਂ ਨਵੇਂ ਜਿਹੜੇ ਸੂਟ ਨੇ ਉਹ ਮੈਂ ਪ੍ਰੈਸ ਵਾਸਤੇ ਬੰਨ੍ਹ ਦਾਂਗੀ। ਆਹ ਦੇਖੋ ਜੀ, ਪ੍ਰੈਸ ਵਾਸਤੇ ਬੰਨ੍ਹ ਦਿੱਤੇ ਨੇ ਤੇ ਜਿਹੜੇ ਘਰ ਪਾਉਣ ਵਾਲੇ ਨੇ ਉਹਨਾਂ ਨੂੰ ਮੈਂ ਤੈਅ ਲਾ ਕੇ ਰੱਖ ਦਾਂਗੀ। ਇੱਧਰ ਮੈਂ ਭਾਂਡੇ ਵਗੈਰਾ ਵੀ ਸਾਰੇ ਮਾਂਜ ਲਏ, ਕਿੰਨੇ ਸਾਰੇ ਭਾਂਡੇ ਸੀ ਰਾਤ ਦੇ। ਤੇ ਸਾਰੀ ਸਫਾਈ ਸਫੂਈ ਸਾਰਾ ਕੰਮ ਨਿਬੜ ਗਿਆ। ਤੇ ਗੋਭੀ ਮੈਂ ਨਾ ਕੱਟ ਕੇ ਰੱਖੀ ਹੋਈ ਸੀ ਕਾਫੀ ਦਿਨ ਦੀ, ਉਹ ਮੈਂ ਡੋਂਗੇ ਦੇ ਵਿੱਚ ਨਾ ਪਾਣੀ ਪਾ ਕੇ ਆਲੂ, ਗੋਭੀ, ਪਿਆਜ਼, ਵਿੱਚ ਹੀ ਪਿਆਜ਼ ਕੱਟ ਤੇ ਵਿੱਚ ਹੀ ਹਰੀ ਮਿਰਚ। ਤੇ ਲਓ ਜੀ, ਸਬਜ਼ੀ ਵੀ ਬਣਾਤੀ ਆ ਮੈਂ, ਹੁਣ ਪਾਉਣ ਲੱਗੀ ਹਾਂ ਜੀ ਹਰਾ ਧਨੀਆ।
ਤੇ ਬਸ ਥੋੜ੍ਹੀ ਕੁ ਦੇਰ ਤੱਕ ਫਿਰ ਫੁਲਕੇ ਬਣਾਵਾਂਗੀ। ਅੱਜ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਗੋਭੀ ਬਣਾਈ ਹੈ, ਗਰੇਵੀ ਗਰੂਵੀ ਵਾਲੀ ਨਹੀਂ ਬਣਾਈ ਹੈਗੀ ਮੈਂ। ਕੱਲ੍ਹ ਦਾ ਹੈਵੀ ਹੈਵੀ ਖਾਣਾ ਖਾਧਾ ਹੋਇਆ ਸੀ ਕੱਲ੍ਹ, ਜਿੱਦਾਂ ਕਿ ਮੇਰੇ ਵਿਆਹ ਦੀ ਸਾਲਗਿਰਾ ਸੀਗੀ, ਉਹਦੇ ਕਰਕੇ ਥੋੜ੍ਹਾ ਹੈਵੀ ਹੈਵੀ ਖਾਣਾ ਹੋ ਗਿਆ ਸੀਗਾ। ਲਓ ਜੀ, ਸਾਰਿਆਂ ਨੇ ਰੋਟੀ ਖਾ ਲਈ, ਮੈਂ ਆਪਣੀ ਲੈ ਆਂਦੀ ਹੈ ਕੋਠੇ 'ਤੇ। ਇਹ ਤਿੰਨ ਕੁ ਵਜੇ ਦਾ ਟਾਈਮ ਹੈਗਾ। ਦੋ ਵਜੇ ਯੁਵਰਾਜ ਆਇਆ ਸੀ, ਉਸ ਤੋਂ ਬਾਅਦ ਫਿਰ ਕਹਿੰਦਾ ਠਹਿਰ ਕੇ ਖਾਣੀ, ਠਹਿਰ ਕੇ ਖਾਣੀ, ਤਿੰਨ ਵੱਜ ਗਏ। ਅਤੇ ਹੁਣ ਹੈਗਾ ਜੀ ਰਾਤ ਦਾ ਟਾਈਮ। ਕੱਲ੍ਹ ਦੀ ਸਬਜ਼ੀਆਂ ਆਪਣੇ ਕੋਲ ਪਈਆਂ ਹੋਈਆਂ, ਦੁਪਹਿਰੇ ਤਾਂ ਆਪਾਂ ਗੋਭੀ ਨਾਲ ਖਾ ਲਈ। ਆ ਦੇਖੋ ਜੀ, ਚੌਲ ਵੀ ਬਚੇ ਹੋਏ ਸੀ ਕੱਲ੍ਹ ਰਾਤ ਦੇ, ਸ਼ਾਹੀ ਪਨੀਰ ਵੀ ਪਿਆ, ਥੋੜ੍ਹੇ ਜਿਹੇ ਰਾਜਮਾਂਹ ਪਏ ਆ। ਅਤੇ ਫਿਰ ਮੈਂ ਕਿਹਾ ਥੋੜ੍ਹੀ ਥੋੜ੍ਹੀ ਸਬਜ਼ੀਆਂ ਪਈਆਂ ਨੇ, ਜੇ ਮੈਂ ਹੋਰ ਬਣਾਉਂਗੀ ਫਿਰ ਬਚੀ ਰਹਿਣੀ ਸਬਜ਼ੀ, ਸਾਰੀਆਂ ਸਬਜ਼ੀਆਂ ਬਚ ਜਾਣਗੀਆਂ। ਅਤੇ ਇਸ ਕਰਕੇ ਨਾ ਮੈਂ ਥੋੜ੍ਹੇ ਜਿਹੇ ਚੌਲ ਪਏ ਸੀ, ਥੋੜ੍ਹੇ ਜਿਹੇ ਹੋਰ ਪਾ ਕੇ ਨਾ ਥੋੜ੍ਹੇ ਜਿਹੇ ਮਟਰ ਅਤੇ ਪਿਆਜ਼ ਵਾਲੇ ਪੁਲਾਓ ਬਣਾਉਣ ਲੱਗੀ ਹਾਂ। ਨਾਲੇ ਰਾਜਮਾਂਹ ਵੀ ਖਤਮ ਹੋ ਜਾਣਗੇ ਆਪਣੇ, ਖਾਧੇ ਜਾਣਗੇ, ਅਤੇ ਨਾਲੇ ਸ਼ਾਹੀ ਪਨੀਰ ਵੀ, ਅਤੇ ਥੋੜ੍ਹੀ ਜਿਹੀ ਗੋਭੀ ਹੈਗੀ, ਉਹਦੇ ਨਾਲ ਆਪਾਂ ਇੱਕ ਇੱਕ ਦੋ ਦੋ ਫੁਲਕੇ ਖਾ ਲਾਂਗੇ। ਆਹ ਦੇਖੋ ਜੀ, ਰਾਜਮਾਂਹ ਪਹਿਲਾਂ ਕਾਫੀ ਸੀ, ਇੱਕ ਇੱਕ ਵਾਰੀ ਆਪਾਂ ਪਾ ਕੇ ਦੇ ਦਿੱਤੇ ਨੇ ਸਾਰਿਆਂ ਨੂੰ। ਲਓ ਜੀ, ਹੁਣ ਹੁਣ ਜੀ ਰੋਟੀ ਰੋਟੀ ਖਾ ਕੇ ਜੀ ਮੈਂ ਚੱਲੀ ਹਾਂ ਉੱਤੇ ਕੋਠੇ 'ਤੇ ਸੈਰ ਕਰਨ। ਕੋਠੇ 'ਤੇ ਨਾ ਕਾਫੀ ਜ਼ਿਆਦਾ ਹਵਾ ਚੱਲਦੀ ਪਈ ਸੀ, ਇਸ ਕਰਕੇ ਮੈਂ ਛਾਲ ਕੀਤੀ ਹੈ। ਅਤੇ ਆਹ ਦੇਖੋ ਜੀ, ਡੋਗੀ ਘੁੰਮਦੇ ਪਏ ਨੇ ਅਤੇ ਆਪਸ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਰਦੇ ਨੇ। ਪਹਿਲਾਂ ਬਹੁਤ ਜ਼ਿਆਦਾ ਲੜ ਕੇ ਹਟੇ ਨੇ ਆਪਸ ਦੇ ਵਿੱਚ, ਹੁਣ ਇਹਨਾਂ ਨੂੰ ਅਲੱਗ ਅਲੱਗ ਕੀਤਾ। ਉਹ ਜਿਹੜਾ ਦਾ।